Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਇਸ ਦੌਰ ਦੇ ਵਿੱਚ ਬੇਸੁਰਿਆਂ ਨੂੰ ਲੋਕ ਬਹੁਤ ਪ੍ਰਮੋਟ ਕਰਦੇ ਨੇ, ਬੇਸੁਰਿਆਂ ਨੂੰ ਲਾਈਕ ਤੇ ਸ਼ੇਅਰ ਬਹੁਤ ਮਿਲਦਾ ਏ, ਪਰ ਜਿਹੜੇ ਸੁਰ ਤਾਲ ਦੇ ਵਿੱਚ ਗਾਉਂਦੇ ਨੇ ਉਹ ਚੰਦ ਨੇ ਤੇ ਉਹ ਵਿਚਾਰੇ ਕਿਤੇ ਨਾ ਕਿਤੇ ਉਡੀਕ ਦੇ ਵਿੱਚ ਰਹਿੰਦੇ ਨੇ, ਕਾਸ਼ ਕਿਤੇ ਸਾਡੀ ਵੀ ਜਿਹੜੀ ਵੀਡੀਓ ਉਹ ਸ਼ੇਅਰ ਹੋ ਜੇ, ਵਾਇਰਲ ਹੋ ਜੇ, ਤਾਂ ਸਾਨੂੰ ਵੀ ਜਿਹੜੀ ਉਹ ਮੁਕਾਮ ਹੈ ਜਾਂ ਜਿਹੜੀ ਮੰਜ਼ਿਲ ਉਹ ਸਾਨੂੰ ਵੀ ਮਿਲ ਜੇ। ਇਸੇ ਤਰ੍ਹਾਂ ਅੱਜ ਆਪਾਂ ਜ਼ਿਲ੍ਹਾ ਤਰਨਤਾਰਨ ਦਾ ਪਿੰਡ ਮਲੀਆ ਦੇ ਵਿੱਚ ਪਹੁੰਚੇ ਹਾਂ। ਇੱਥੋਂ ਦਾ ਇੱਕ ਨੌਜਵਾਨ ਬਹੁਤ ਵਧੀਆ ਗਾਉਂਦਾ ਏ, ਤਾਂ ਆਓ ਆਪਾਂ ਉਸ ਨੌਜਵਾਨ ਦੇ ਨਾਲ ਤੁਹਾਨੂੰ ਮਿਲਾਉਂਦੇ ਹਾਂ। ਅ, ਅਰਜਨ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਵੀਰ ਜੀ ਤੁਹਾਡਾ।
ਅਰਜਨ, ਤੁਹਾਡੇ ਪਰਿਵਾਰ ਦੇ ਵਿੱਚ ਪਹਿਲੋਂ ਵੀ ਕੋਈ ਗਾਉਂਦਾ ਸੀ ਕਿ ਜਾਂ ਤੈਨੂੰ ਹੀ ਗਾਉਣ ਦਾ ਸ਼ੌਂਕ ਹੈ?
ਨਹੀਂ ਜੀ, ਮੈਨੂੰ ਗਾਉਣ ਦਾ ਸ਼ੌਕ ਪਿਆ, ਕੋਈ ਨਹੀਂ ਗਾਉਂਦਾ ਸੀ।
ਤਾਂ ਅਰਜਨ, ਗੱਲਾਂ ਬਾਤਾਂ ਜਾਰੀ ਰਹਿਣਗੀਆਂ, ਤਾਂ ਸਾਡੇ ਸਰੋਤਿਆਂ ਨੂੰ ਪਹਿਲੋਂ ਕੋਈ ਨਾ ਕੁਝ ਜਿਹੜਾ ਤੁਹਾਡਾ ਆਪਣੀ ਕਲਮ ਦਾ ਲਿਖਿਆ ਹੋਇਆ ਗੀਤ ਉਹ ਸੁਣਾਓ।
ਪਹਿਲਾਂ ਸ਼ਬਦ ਸੁਣਾਈਏ ਜੀ।
ਹਾਂ, ਸੁਣਾਓ।
ਇੱਕੋ ਅਰਦਾਸ ਤੇਰੇ ਤਾਈਂ ਬਾਬਾ ਨਾਨਕਾ, ਉਂਗਲੀ ਤੋਂ ਫੜ ਕੇ ਚਲਾਈ ਬਾਬਾ ਨਾਨਕਾ। ਇੱਕੋ ਅਰਦਾਸ ਤੇਰੇ ਤਾਈਂ ਬਾਬਾ ਨਾਨਕਾ, ਉਂਗਲੀ ਤੋਂ ਫੜ ਕੇ ਚਲਾਈ ਬਾਬਾ ਨਾਨਕਾ। ਉਹ ਕਿਤੇ ਪੈਸੇ ਦੀ ਪਰਤ ਚੜ ਜਾਏ, ਉਹ ਕਿਤੇ ਪੈਸੇ ਦੀ ਪਰਤ ਚੜ ਜਾਏ, ਮੈਂ ਕਿਤੇ ਬੰਦਾ ਨਾ ਅਜੀਬ ਹੋ ਜਾਵਾਂ। ਉਹ ਵੇਖੀਏ ਨੀਵੀਂ ਅਮੀਰੀ ਨਾ ਦਈ, ਉਹ ਕਿਤੇ ਦਿਲ ਤੋਂ ਗਰੀਬ ਹੋ ਜਾਵਾਂ। ਉਹ ਬਾਬਾ ਏ ਨੀਵੀਂ ਅਮੀਰੀ ਨਾ ਦਈ, ਉਹ ਕਿਤੇ ਦਿਲ ਤੋਂ ਗਰੀਬ ਹੋ ਜਾਵਾਂ। ਉਹ ਮੈਂ ਤੇਰੇ ਕੋਲੋਂ ਡਰ ਬਸ ਇੱਕੋ ਗੱਲ ਆਖਦਾ, ਮੂਰਖ ਬੰਦੇ ਜੋ ਰੌਲਾ ਪਾਉਂਦੇ ਜਾਤ ਪਾਤ ਦਾ। ਹੋ ਤੇਰੇ ਕੋਲੋਂ ਡਰ ਬਸ ਇੱਕੋ ਗੱਲ ਆਖਦਾ, ਮੂਰਖ ਬੰਦੇ ਜੋ ਰੌਲਾ ਪਾਉਂਦੇ ਜਾਤ ਪਾਤ ਦਾ। ਉਹ ਮੈਂ ਤਾਂ ਹਿੰਦੂਆਂ ਨਾ ਹਿੰਦੂ ਮੈਂ ਰਹਾਂ, ਹਾਏ ਹਿੰਦੂਆਂ ਨਾ ਹਿੰਦੂ ਮੈਂ ਰਹਾਂ, ਉਹ ਮੁਸਲਮਾਨਾਂ ਵੀ ਹੋ ਜਾਵਾਂ। ਉਹ ਵੇਖੀਏ ਨੀਵੀਂ ਅਮੀਰੀ ਨਾ ਦਈ, ਉਹ ਕਿਤੇ ਦਿਲ ਤੋਂ ਗਰੀਬ ਹੋ ਜਾਵਾਂ। ਉਹ ਬਾਬਾ ਏ ਨੀਵੀਂ ਅਮੀਰੀ ਨਾ ਦਈ, ਉਹ ਕਿਤੇ ਦਿਲ ਤੋਂ ਗਰੀਬ ਹੋ ਜਾਵਾਂ।
ਅਰਜਨ, ਬਹੁਤ ਵਧੀਆ। ਅਰਜਨ, ਗਾਉਣ ਦਾ ਸ਼ੌਂਕ ਕਦੋਂ ਤੋਂ ਪਿਆ ਤੈਨੂੰ?
ਗਾਉਣ ਦਾ ਸ਼ੌਂਕ ਭਾਜੀ ਆਪਾਂ ਨੂੰ ਪੰਜਵੀਂ ਕਲਾਸ ਤੋਂ ਪਿਆ ਜੀ।
ਹੂੰ ਤੇ ਫਿਰ ਬਾਲ ਸਭਾ ਵੀ ਲੱਗਦੀ ਹੁੰਦੀ ਸੀ ਸਕੂਲ ਦੇ ਵਿੱਚ, ਤੇ ਫਿਰ ਉਹ ਉਸ ਟਾਈਮ ਤੇ ਕਿਹੜਾ ਗੀਤ ਅਰਜਨ ਨੇ ਬੋਲਿਆ ਸੀ?
ਹਾਂਜੀ, ਬਾਲ ਸਭਾ ਲੱਗਦੀ ਹੁੰਦੀ ਸੀ ਤੇ ਮੈਡਮ ਕਹਿੰਦੇ ਹੁੰਦੇ ਬਹੁਤ, ਮੈਂ ਪਹਿਲਾਂ ਗਾਣਾ ਬੋਲਿਆ ਮਾਸਟਰ ਸਲੀਮ ਦਾ ਗਾਣਾ ਸੁਣਾਉਂਦਾ ਹੁੰਦਾ ਸੀ ਉਹਨਾਂ ਨੂੰ।
ਤੇ ਯਾਦ ਉਹ ਕਿਹੜਾ ਗੀਤ ਸੁਣਾਇਆ ਸੀ?
ਹਾਂਜੀ ਹਾਂਜੀ।
ਤੇ ਫਿਰ ਸਾਡੇ ਸਰੋਤਿਆਂ ਨੂੰ ਸੁਣਾ ਦਿਓ।
ਹਾਂਜੀ ਜ਼ਰੂਰ ਜੀ, ਦੋ ਲਾਈਨਾਂ ਸੁਣਾਵਾਂਗੇ। ਸਾਰਾ ਸਾਰਾ ਦਿਨ ਤੇਰੇ ਬਿਨ ਹੁਣ ਨਹੀਂ ਗੁਜ਼ਰਦਾ ਯਾਰਾ, ਸਾਰੀ ਸਾਰੀ ਰਾਤ ਪਾਵਾਂ ਬਾਤ ਕੰਧਾਂ ਭਰਨ ਹੁੰਗਾਰਾ ਯਾਰਾ, ਸਾਰਾ ਸਾਰਾ ਦਿਨ ਤੇਰੇ ਬਿਨ ਹੁਣ ਨਹੀਂ ਗੁਜ਼ਰਦਾ ਯਾਰਾ। ਸਾਰੀ ਸਾਰੀ ਰਾਤ ਪਾਵਾਂ ਬਾਤ ਕੰਧਾਂ ਭਰਨ ਹੁੰਗਾਰਾ ਯਾਰਾ। ਆਪਣੇ ਸੀ ਜੋ ਗਏ ਡੋਬ ਕੇ, ਆਪਣੇ ਸੀ ਜੋ ਗਏ ਡੋਬ ਕੇ, ਲੱਭੇ ਨਾ ਕਿਨਾਰਾ, ਹੁਣ ਨਹੀਂ ਗੁਜ਼ਰਦਾ ਯਾਰਾ। ਸਾਰਾ ਸਾਰਾ ਦਿਨ ਤੇਰੇ ਬਿਨ ਹੁਣ ਨਹੀਂ ਗੁਜ਼ਰਦਾ ਯਾਰਾ।
ਬਹੁਤ ਵਧੀਆ, ਬਾ ਕਮਾਲ। ਅਰਜਨ, ਕਿੱਥੋਂ ਤੱਕ ਪੜ੍ਹਿਆ ਤੂੰ?
ਮੈਂ ਵੀਰ ਜੀ ਪੰਜਵੀਂ ਕਲਾਸ ਤੱਕ, ਉਸ ਤੋਂ ਬਾਅਦ ਮੈਂ ਕੰਮ ਦੇ ਵਿੱਚ ਪੈ ਗਿਆ ਜੀ।
ਅਰਜਨ, ਕੀ ਗੱਲ, ਅੱਗੇ ਕਲਾਸਾਂ ਮੁੱਕ ਗਈਆਂ ਸੀ ਕਿ ਕਾਰਨ ਕੀ ਅੱਗੇ ਤੱਕ ਨਹੀਂ ਪੜ੍ਹ ਸਕਿਆ?
ਜੋ ਕਿ ਘਰ ਦੀ ਬਹੁਤ ਪਰੇਸ਼ਾਨੀ ਸੀ, ਤਦ ਕਰਕੇ।
ਮਤਲਬ ਗਰੀਬੀ ਦੇ ਕਾਰਨ ਜਿਹੜੀ ਆ ਅੱਧ ਦੇ ਵਿੱਚ ਪੜ੍ਹਾਈ ਜਿਹੜੀ ਆ ਤੁਹਾਨੂੰ ਛੱਡਣੀ ਪਈ।
ਹਾਂਜੀ, ਘਰ ਦੀ ਗਰੀਬੀ ਵੇਖਣੀ ਪਈ ਮਗਰ, ਜੋ ਕਿ ਬਾਪੂ ਇਕੱਲਾ ਰਕਸ਼ਾ ਚਲਾਉਂਦਾ ਸੀ।
ਹੂੰ।
ਬਾਕੀ ਹੁਣ ਬਾਪੂ ਦਾ ਸਾਥ ਦੇਈਦਾ ਵਾ, ਆਪ ਵੀ ਦਿਹਾੜੀ ਤੇ ਜਾਈਦਾ ਆ ਜੀ ਮਿਸਤਰੀਆਂ ਨਾਲ।
ਠੀਕ ਹੈ। ਤੇ ਅਰਜਨ, ਮੈਂ ਸੁਣਿਆ ਕਿ ਤੂੰ ਖੁਦ ਵੀ ਲਿਖ ਲੈਂਦਾ ਹੈ, ਤੇ ਜਿਹੜਾ ਤੇਰੀ ਆਪਣੀ ਕਲਮ ਦਾ ਗੀਤ ਉਹ ਫਿਰ ਸਾਡੇ ਸਰੋਤਿਆਂ ਨੂੰ ਸੁਣਾ।
ਹਾਂਜੀ, ਜ਼ਰੂਰ ਜੀ, ਦੋ ਲੈਣਾ। ਜੇਬ ਤੋਂ ਗਰੀਬਿਆਂ ਨੀ ਦਿਲ ਦੇ ਅਮੀਰਿਆਂ ਨੀ, ਜੇਬ ਤੋਂ ਗਰੀਬਿਆਂ ਨੀ ਦਿਲ ਦੇ ਅਮੀਰਿਆਂ ਨੀ, ਰੰਗ ਦੇ ਆ ਭਾਵੇਂ ਕਾਲੇ ਸ਼ਾਨੀ। ਹੰਢ ਜਾਣਗੇ ਨੀ ਦਿਲੋਂ ਕੱਢ ਜਾਣਗੇ ਨੀ, ਬਾਕੀ ਵੇਖ ਲੈ ਗੈਰਾਂ ਦੇ ਨਾਲ ਲਾਨੀ। ਜੇਬ ਤੋਂ ਗਰੀਬਿਆਂ ਨੀ ਦਿਲ ਦੇ ਅਮੀਰਿਆਂ ਨੀ, ਰੰਗ ਦੇ ਆ ਭਾਵੇਂ ਕਾਲੇ ਸ਼ਾਨੀ। ਹੰਢ ਜਾਣਗੇ ਨੀ ਦਿਲੋਂ ਕੱਢ ਜਾਣਗੇ ਨੀ, ਬਾਕੀ ਵੇਖ ਲੈ ਗੈਰਾਂ ਦੇ ਨਾਲ ਲਾਨੀ। ਉਹ ਲੋਕਾਂ ਵਾਂਗੂ ਇਸ਼ਕ ਵਪਾਰ ਨੀ ਮੈਂ ਕਰਦਾ, ਕੁੜੀਆਂ ਤਾਂ ਬਹੁਤ ਮੁੰਡਾ ਸਾਦਗੀ ਤੇ ਮਰਦਾ। ਲੋਕਾਂ ਵਾਂਗੂ ਇਸ਼ਕ ਵਪਾਰ ਨੀ ਮੈਂ ਕਰਦਾ, ਕੁੜੀਆਂ ਤਾਂ ਬਹੁਤ ਮੁੰਡਾ ਸਾਦਗੀ ਤੇ ਮਰਦਾ। ਦੌਲਤਾਂ ਦੀ ਘਾਟ ਨਹੀਂ ਹੋ ਅਰਜਨ ਕੋਲੋਂ ਕੋਈ, ਦੌਲਤਾਂ ਦੀ ਘਾਟ ਨਹੀਂ ਹੋ ਅਰਜਨ ਕੋਲੋਂ ਕੋਈ, ਉਹਨੇ ਫੜਿਆ ਆ ਮਿਹਨਤਾਂ ਦਾ ਰਾਣੀ। ਹੰਢ ਜਾਣਗੇ ਨੀ ਦਿਲੋਂ ਕੱਢ ਜਾਣਗੇ ਨੀ, ਬਾਕੀ ਵੇਖ ਲੈ ਗੈਰਾਂ ਦੇ ਨਾਲ ਲਾਨੀ। ਜੇਬ ਤੋਂ ਗਰੀਬਿਆਂ ਨੀ ਦਿਲ ਦੇ ਅਮੀਰਿਆਂ ਨੀ, ਰੰਗ ਦੇ ਆ ਭਾਵੇਂ ਕਾਲੇ ਸ਼ਾਨੀ। ਹੰਢ ਜਾਣਗੇ ਨੀ ਦਿਲੋਂ ਕੱਢ ਜਾਣਗੇ ਨੀ, ਬਾਕੀ ਵੇਖ ਲੈ ਗੈਰਾਂ ਦੇ ਨਾਲ ਲਾਨੀ। ਉਹ ਕਾਲਾ ਰੰਗ ਪਾਰਸ ਦਾ ਰਾਖੀ ਕਰੂ ਤੇਰੀ ਨੀ, ਸ਼ਹਿਰ ਸਾਡੇ ਆ ਜਾਏ ਉਹ ਮੰਗ ਹੁਣ ਮੇਰੀ ਨੀ। ਉਹ ਕਾਲਾ ਰੰਗ ਪਾਰਸ ਦਾ ਰਾਖੀ ਕਰੂ ਤੇਰੀ ਨੀ, ਸ਼ਹਿਰ ਸਾਡੇ ਆ ਜਾਏ ਹੋ ਮੰਗ ਹੁਣ ਮੇਰੀ ਨੀ। ਉਹ ਗੀਤ ਤੇਰੇ ਤੇ ਬਣਾ ਕੇ ਪਿੰਡ ਮਲੀਏ ਚ ਗਾ ਕੇ, ਉਹ ਗੀਤ ਤੇਰੇ ਤੇ ਬਣਾ ਕੇ ਪਿੰਡ ਮਲੀਏ ਚ ਗਾ ਕੇ, ਉਹ ਦਿੱਤਾ ਅਰਜਨ ਦਿਲ ਸਮਝਾਣੀ, ਹੰਡ ਜਾਣਗੇ ਨੀ ਦਿਲੋਂ ਕੱਢ ਜਾਣਗੇ ਨੀ, ਬਾਕੀ ਵੇਖ ਲੈ ਗੈਰਾਂ ਦੇ ਨਾਲ ਲਾਣੀ। ਜੇਬ ਤੋਂ ਗਰੀਬਿਆਂ ਨੀ, ਦਿਲ ਦੇ ਅਮੀਰਿਆਂ ਨੀ, ਰੰਗ ਦੇ ਆ ਭਾਵੇਂ ਕਾਲੇ ਸ਼ਾਨੀ। ਹੰਡ ਜਾਣਗੇ ਨੀ ਦਿਲੋਂ ਕੱਢ ਜਾਣਗੇ ਨੀ, ਬਾਕੀ ਵੇਖ ਲੈ ਗੈਰਾਂ ਦੇ ਨਾਲ ਲਾਣੀ।
ਬਹੁਤ ਵਧੀਆ, ਬਾ ਕਮਾਲ। ਅਰਜਨ, ਇਹ ਜਿਹੜਾ ਗੀਤ ਹੈ ਤੂੰ ਆਪਣੇ ਤੇ ਲਿਖਿਆ, ਕੀ ਸੋਚ ਕੇ ਗੀਤ ਇਹ ਲਿਖਿਆ ਸੀ?
ਬਾਈ ਆਪਣੇ ਸੋਚ ਕੇ ਲਿਖਿਆ, ਗਰੀਬੀ ਦਾ ਹੋਵੇ ਤੇ ਲਿਖਿਆ। ਕਹਿੰਦੇ ਜੇਬ ਤੋਂ ਗਰੀਬਿਆਂ ਨੀ, ਦਿਲ ਦੇ ਰੰਗ ਦੇ ਆ ਭਾਵੇਂ ਕਾਲੇ ਸ਼ਾਹ ਨੀ, ਹੰਡ ਜਾਣਗੇ ਨੀ ਦਿਲੋਂ ਕੱਢ ਜਾਣਗੇ ਨੀ, ਬਾਕੀ ਵੇਖ ਲੈ ਗੈਰਾਂ ਦੇ ਨਾਲ ਲਾ ਨੀ। ਇਹ ਗਾਣਾ ਆਪਾਂ ਭਲਾ ਸੋਚ ਕੇ ਲਿਖਿਆ ਵਾ। ਕਹਿੰਦੇ ਜੇਬ ਤੋਂ ਗਰੀਬ ਆ ਭਾਵੇਂ, ਗਰੀਬ ਆਪਾਂ ਹੈਗੇ ਆ, ਪਰ ਦਿਲ ਦੇ ਆਪਾਂ ਅਮੀਰ ਆ।
ਹੂੰ। ਠੀਕ ਹੈ। ਅ, ਅਰਜਨ, ਇਹ ਜਿਹੜਾ ਸ਼ੌਂਕ ਹੈ ਬਹੁਤ ਮਹਿੰਗਾ ਹੋ ਚੁੱਕਾ ਹੈ। ਅੱਜ ਸਿੰਗਲ ਟਰੈਕ ਵੀ ਕੱਢਣਾ ਹੋਵੇ ਤਾਂ ਲੱਖਾਂ ਰੁਪਏ ਲੱਗ ਜਾਂਦੇ ਨੇ, ਤੇ ਕੀ ਸੋਚ ਕੇ ਇਸ ਲਾਈਨ ਜਾਂ ਇਸ ਖੇਤਰ ਦੇ ਵਿੱਚ ਤੂੰ ਆਇਆ ਹੈ ਤੇ ਇਹ ਜਿਹੜਾ ਟਾਰਗੇਟ ਹੈ ਕਿੱਦਾਂ ਪੂਰਾ ਕਰੇਗਾ?
ਹਾਂਜੀ ਬਾਈ ਜੀ, ਉਹ ਤੇ ਤੁਹਾਡੀ ਗੱਲ ਸਹੀ ਆ, ਲੱਖਾਂ ਰੁਪਈਏ ਮਿਊਜ਼ਿਕ ਡਾਇਰੈਕਟਰ ਲੈ ਲੈਂਦੇ ਆ। ਤੇ ਬਾਕੀ ਮੈਂ ਇਹ ਸੋਚਦਾ ਜਿਹੜੇ ਬੇਸੁਰੇ ਆ ਉਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਜਾਂਦੇ ਆ। ਮੈਂ ਸੋਚਦਾ ਵਾਂ ਸਾਡੀ ਵੀ ਵੀਡੀਓ ਕੋਈ ਸ਼ੇਅਰ ਕਰੇ ਤੇ ਕੋਈ ਚੰਗਾ ਬੰਦਾ ਹੋਵੇ ਮਿਊਜ਼ਿਕ ਡਾਇਰੈਕਟਰ ਜੋ ਕਿ ਆਪਣੀ ਸਪੋਰਟ ਕਰ ਸਕੇ।
ਅਗਲਾ ਗੀਤ ਜਿਹੜਾ ਹੈ ਉਹ ਸਾਡੇ ਸਰੋਤਿਆਂ ਨੂੰ ਕਿਹੜਾ ਸੁਣਾਉਣ ਜਾ ਰਿਹਾ?
ਉਹ ਸੁਣਾਏ ਬੇਬੇ ਬਾਪੂ ਦਾ ਜੀ।
ਚੱਲ ਸੁਣਾਓ।
ਉਹ ਦਿਨ ਰਾਤ ਕੀਤਾ ਜਿਹਨੇ ਇੱਕ ਮੇਰੇ ਲਈ, ਪਲ ਵੀ ਨਾ ਬੈਠਾ ਜਿਹੜਾ ਇੱਕ ਮੇਰੇ ਲਈ। ਉਹ ਦਿਨ ਰਾਤ ਕੀਤਾ ਜਿਹਨੇ ਇੱਕ ਮੇਰੇ ਲਈ, ਪਲ ਵੀ ਨਾ ਬੈਠਾ ਜਿਹੜਾ ਇੱਕ ਮੇਰੇ ਲਈ। ਉਹ ਕਿੰਨੇ ਅਹਿਸਾਨ ਉਹਦੇ ਸਿਰ ਤੇ, ਸੋਚ ਸੋਚ ਅੱਖੋਂ ਹੰਝੂ ਚੋ ਗਿਆ। ਉਹ ਬਾਪੂ ਤੇਰੇ ਕਰਕੇ ਮੈਂ ਪੈਰਾਂ ਤੇ ਖਲੋ ਗਿਆ, ਤੂੰ ਸਾਈਕਲਾਂ ਤੇ ਕੱਟੀ ਤੇ ਮੈਂ ਗੱਡੀ ਜੋਗਾ ਹੋ ਗਿਆ। ਹੋ ਬਾਪੂ ਤੇਰੇ ਕਰਕੇ ਮੈਂ ਪੈਰਾਂ ਤੇ ਖਲੋ ਗਿਆ, ਤੂੰ ਸਾਈਕਲਾਂ ਤੇ ਕੱਟੀ ਤੇ ਮੈਂ ਗੱਡੀ ਜੋਗਾ ਹੋ ਗਿਆ। ਹਾਏ।
ਬਹੁਤ ਵਧੀਆ, ਬਾ ਕਮਾਲ। ਅ, ਅਰਜਨ, ਕਿਸੇ ਅੱਜ ਤੱਕ ਕਿਸੇ ਸਟੇਜ ਤੇ ਗਾਉਣ ਦਾ ਮੌਕਾ ਮਿਲਿਆ?
ਨਹੀਂ ਬਾਈ ਜੀ, ਅੱਜ ਤੱਕ ਨਹੀਂ ਮਿਲਿਆ ਗਾਉਣ ਦਾ ਮੌਕਾ। ਬਾਕੀ ਜਿੱਥੇ ਵੀ ਮੈਂ ਮੇਲਿਆਂ 'ਚ ਜਾਂਦਾ ਵਾਂ, ਮੈਨੂੰ ਇਹੋ ਖੁਸ਼ੀ ਹੁੰਦੀ ਆ ਵੀ ਮੈਂ ਵੀ ਇਹਨਾਂ ਦੇ ਵਾਂਗੂ ਸਟੇਜ ਤੇ ਚੜ੍ਹ ਕੇ ਕਦੋਂ ਗਾਉਣਾ ਵਾ, ਵੀ ਕਦੋਂ ਮੈਨੂੰ ਵੀ ਮੌਕਾ ਮਿਲੂਗਾ।
ਪਿੰਡ ਤੁਹਾਡੇ ਮੇਲਾ ਲੱਗਦਾ ਹੋਵੇਗਾ, ਉਸ ਸਟੇਜ ਤੇ ਕਦੀ ਗਾਉਣ ਦਾ ਮੌਕਾ ਮਿਲਿਆ ਕਿ ਨਹੀਂ ਮਿਲਿਆ?
ਬਾਈ ਜੀ ਮਿਲਿਆ ਵਾ, ਬਸ ਇੱਕ ਵਾਰੀ ਮਿਲਿਆ, ਉਹ ਵੀ ਸੌ ਤਰਲੇ ਮਾਰ ਕੇ ਮੌਕਾ ਮਿਲਿਆ ਵਾ।
ਹੂੰ।
ਮਿਲਿਆ ਜ਼ਰੂਰ ਆਪਾਂ ਨੂੰ। ਬਾਕੀ ਜਿਹੜੇ ਸਿੰਗਰ ਉਹਨਾਂ ਬੁੱਕ ਕਰਾਏ ਹੁੰਦੇ ਆ, ਬਾਕੀ ਉਹਨਾਂ ਨੂੰ ਸਮਾਂ ਦਿੰਦੇ ਆ। ਬਾਕੀ ਸਾਡੇ ਵਰਗਿਆਂ ਗਰੀਬਾਂ ਨੂੰ ਕੌਣ ਮੌਕਾ ਦਿੰਦਾ?
ਸਿੰਗਰ ਨਹੀਂ ਮੌਕਾ ਦਿੰਦਾ ਕਿ ਜਾਂ ਜਿਹੜੇ ਪ੍ਰਬੰਧਕ ਨੇ ਉਹ ਨਹੀਂ ਮੌਕਾ ਦਿੰਦੇ?
ਜਿਹੜੇ ਪ੍ਰਬੰਧਕ ਕਮੇਟੀ ਵਾਲੇ ਉਹ ਨਹੀਂ ਮੌਕਾ ਦਿੰਦੇ, ਕਿਉਂਕਿ ਉਹਨਾਂ ਨੇ ਸਿੰਗਰ ਕੀਤੇ ਹੁੰਦੇ ਆ, ਤਦ ਕਰਕੇ ਜੋ।
ਲਾਸਟ ਤੇ ਕਿਹੜਾ ਗੀਤ ਸਾਡੇ ਸਰੋਤਿਆਂ ਨੂੰ ਤੁਸੀਂ ਸੁਣਾਉਣ ਜਾ ਰਹੇ ਹੋ?
ਲਾਸਟ ਗੀਤ ਆਪਣਾ ਮੂਸੇ ਵਾਲੇ ਦਾ ਬਾਈ ਲਿਖਿਆ।
ਚਲੋ ਸੁਣੋ।
ਉਹ ਮਾਨਸੇ ਦਾ ਲਾਲ ਹੈ, ਗਾਉਂਦਾ ਥਾਪੀ ਮਾਰ ਹੈ, ਮੁੱਛਾਂ ਰੱਖੇ ਚੜ ਕੇ ਤੇ ਸ਼ੌਂਕ ਹਥਿਆਰ ਹੈ। ਉਹ ਮਾਨਸੇ ਦਾ ਲਾਲ ਹੈ, ਗਾਉਂਦਾ ਥਾਪੀ ਮਾਰ ਹੈ, ਮੁੱਛਾਂ ਰੱਖੇ ਚੜ ਕੇ ਤੇ ਸ਼ੌਂਕ ਹਥਿਆਰ ਹੈ। ਉਹਦੇ ਵੈਰੀਆਂ ਦੇ ਕਹਿਣਾ ਵਾਣੇ ਰੁਕਣਾ, ਓਏ ਉਹਦੇ ਵੈਰੀਆਂ ਦੇ ਕਹਿਣਾ ਵਾਣੇ ਰੁਕਣਾ। ਉਹ ਮੈਂ ਕਿਹਾ ਇੱਕ ਸਿੱਧੂ ਮਾਰਿਆ ਤੇ ਸੌ ਉੱਠਣਾ, ਇੱਕ ਸਿੱਧੂ ਮਾਰਿਆ ਤੇ ਸੌ ਉੱਠਣਾ। ਉਹ ਮੈਂ ਕਿਹਾ ਇੱਕ ਸਿੱਧੂ ਮਾਰਿਆ ਤੇ ਸੌ ਉੱਠਣਾ।
ਬਹੁਤ ਵਧੀਆ। ਅ, ਅਰਜਨ, ਲਾਸਟ ਦੇ ਵਿੱਚ ਸਾਡੇ ਸਰੋਤਿਆਂ ਨੂੰ ਆਪਣਾ ਸੰਪਰਕ ਨੰਬਰ ਅ, ਜ਼ਰੂਰ ਦੱਸ ਤੇ ਆਖਰ ਸਰੋਤਿਆਂ ਨੂੰ ਕੀ ਕਹਿਣਾ ਚਾਹੁੰਦਾ, ਕਿਉਂਕਿ ਜਿਹੜੇ ਸਰੋਤੇ ਹੁੰਦੇ ਆ ਨਾ, ਇਹ ਹੀ ਕਿੰਨਲ ਦੀ ਫਰਸ਼ ਤੋਂ ਲੈ ਕੇ ਅਰਸ਼ ਤੱਕ ਪ- ਪਹੁੰਚਾ ਦਿੰਦੇ ਆ, ਤੇ ਕੀ ਕਹਿਣਾ ਚਾਹਵੇਂਗਾ ਸਰੋਤਿਆਂ ਨੂੰ?
ਬਾਈ ਜੀ, ਇਹੋ ਹੱਥ ਜੋੜ ਕੇ ਬੇਨਤੀ ਆ, ਜਿਹੜੇ ਬੇਸੁਰੇ ਆ ਉਹਨਾਂ ਨੂੰ ਸ਼ੇਅਰ ਤੁਸੀਂ ਮਿੰਟੋ ਮਿੰਟੀ ਕਰਦੇ ਜੋ, ਤੇ ਬਾਕੀ ਇਹੋ ਮੇਰੇ ਜਿੰਨੇ ਵੀਰ ਭਰਾ ਵੀਡੀਓ ਵੇਖਣ ਦੇ ਆ, ਬਾਕੀ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਕਿਸੇ ਕੋਈ ਚੰਗਾ ਵੀਰ ਹੋਵੇ ਮਿਊਜ਼ਿਕ ਡਾਇਰੈਕਟਰ ਵਾਲਾ, ਜੋ ਕਿ ਮੇਰੀ ਬਾਹ ਫੜ ਸਕੇ ਤੇ ਮੈਨੂੰ ਅੱਗੇ ਪਹੁੰਚਾ ਸਕੇ। ਬਾਕੀ ਆਪਣਾ ਫੋਨ ਨੰਬਰ ਹੈਗਾ ਅਠਾਸੀ ਚਾਰ ਬਹੱਤਰ ਜ਼ੀਰੋ ਚੌਦਾਂ ਪਚਾਸੀ, ਅਠਾਸੀ ਚਾਰ ਬਹੱਤਰ ਜ਼ੀਰੋ ਚੌਦਾਂ ਪਚਾਸੀ। ਧੰਨਵਾਦ ਜੀ।
ਠੀਕ ਹੈ, ਬਹੁਤ ਧੰਨਵਾਦ ਜੀ। ਸੋ ਇਹ ਸੀ ਅਰਜਨ, ਪਿੰਡ ਮਲੀਏ ਤੋਂ, ਜ਼ਿਲ੍ਹਾ ਤਰਨਤਾਰਨ ਤੋਂ। ਅਰਜਨ ਦਾ ਕਹਿਣਾ ਹੈ ਕਿ ਬੇਸੁਰਿਆਂ ਨੂੰ ਤਾਂ ਰਾਤੋਂ ਰਾਤ ਸਟਾਰ ਬਣਨ ਦਾ ਮੌਕਾ ਮਿਲ ਜਾਂਦਾ ਏ, ਤੇ ਜਿਹੜੇ ਸੁਰ ਦੇ ਵਿੱਚ, ਤਾਲ ਦੇ ਵਿੱਚ ਗਾਉਂਦੇ ਆ, ਉਹ ਇੱਕ ਨੁੱਕਰੇ ਇੱਕ ਕਿਨਾਰੇ ਲੱਗੇ ਰਹਿੰਦੇ ਨੇ। ਉਹ ਉਡੀਕਦੇ ਰਹਿੰਦੇ ਨੇ ਕਦ ਸਾਨੂੰ ਅਸੀਂ ਵਾਇਰਲ ਹੋਵਾਂਗੇ ਤਾਂ ਸਾਨੂੰ ਮੌਕਾ ਮਿਲੇਗਾ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।